Punjab ਦੇ ਵਿੱਚ ਠੰਡ ਦਾ ਕਹਿਰ ਹੈ ਜਿਹੜਾ ਵੱਧਦਾ ਜਾ ਰਿਹਾ ਹੈ, ਧੁੰਦ ਤੇ ਸ਼ੀਤ ਲਹਿਰ ਦਾ ਅਲਰਟ ਜਾਰੀ ਕਰ ਦਿੱਤਾ ਗਿਆ। ਤਾਂ ਇਸੇ ਦਰਮਿਆਨ ਬਠਿੰਡਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਠਿੰਡਾ ਸੀਜ਼ਨ ਦਾ ਸਭ ਤੋਂ ਠੰਡਾ ਸ਼ਹਿਰ ਰਿਹਾ, ਸਭ ਤੋਂ ਘੱਟ ਤਾਪਮਾਨ ਹੈ ਜਿਹੜਾ ਬਠਿੰਡਾ ਦੇ ਵਿੱਚ ਇੱਕ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਤਾਂ ਮੌਸਮ ਵਿਭਾਗ ਦਾ ਆਖਣਾ ਹੈ ਕਿ ਲੋਕ ਨੇ ਜਿਹੜੇ ਆਪਣੀ ਸਿਹਤ ਦਾ ਧਿਆਨ ਰੱਖਣ, ਕਿਉਂਕਿ ਲਗਾਤਾਰ Punjab ਦੇ ਵਿੱਚ ਠੰਡ ਹੈ ਜਿਹੜੀ ਉਹ ਆਪਣਾ ਕਹਿਰ ਦਿਖਾ ਰਹੀ ਹੈ। ਤਾਂ ਇਸੇ ਦਰਮਿਆਨ ਠੰਡ ਦੇ ਕਾਰਨ Punjab ਦੇ ਵਿੱਚ ਚਾਰ ਦੇ ਕਰੀਬ ਲੋਕਾਂ ਦੀਆਂ ਜਾਨਾਂ ਵੀ ਚਲੀਆਂ ਗਈਆਂ ਨੇ। ਤਾਂ Punjab ਦੇ ਵਿੱਚ ਲਗਾਤਾਰ ਠੰਡ ਆਪਣਾ ਕਹਿਰ ਦਿਖਾ ਰਹੀ ਹੈ, ਧੁੰਦ ਤੇ ਸੀਤ ਲਹਿਰ ਦਾ ਅਸਰ ਹੈ ਜਿਹੜਾ ਉਹ ਦਿਖਦਾ ਨਜ਼ਰ ਆ ਰਿਹਾ ਹੈ। ਅਸੀਂ ਇਸ ਟਾਈਮ ਮੋਹਾਲੀ ਦੇ ਵਿੱਚ ਆ। ਮੋਹਾਲੀ ਦੇ ਵਿੱਚ ਅਜੇ ਵੀ ਲੋਕ ਧੁੱਪ ਦਾ ਇੰਤਜ਼ਾਰ ਕਰ ਰਹੇ ਨੇ, ਪਰ ਧੁੱਪ ਹੈ ਜਿਹੜੀ ਕਿਤੇ ਵੀ ਆਸਮਾਨ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਆਸਮਾਨ ਦੇ ਵਿੱਚ ਜੇਕਰ ਕੁਝ ਦਿਖਾਈ ਦੇ ਰਿਹਾ ਹੈ ਤਾਂ ਸੰਘਣੀ ਧੁੰਦ ਜਾਂ ਫਿਰ ਸੀਤ ਲਹਿਰ ਚੱਲਦੀ ਨਜ਼ਰ ਆ ਰਹੀ ਆ। ਤਾਂ ਇਹ ਤਸਵੀਰਾਂ ਆ ਮੋਹਾਲੀ ਦੀਆਂ ਨੇ, ਆਵਾਜਾਈ ਦੀਆਂ ਇਹ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਲੋਕਾਂ ਨੇ ਆਪਣੀਆਂ ਗੱਡੀਆਂ ਦੀਆਂ ਲਾਈਟਾਂ ਨੇ ਜਿਹੜੀਆਂ ਦਿਨ ਦੇ ਵਿੱਚ ਜਗਾ ਰੱਖੀਆਂ ਨੇ, ਯਾਨੀ ਕਿ ਇਹ ਦਿਨ ਦਾ ਸਮਾਂ ਹੈ ਤਾਂ ਦਿਨ ਦੇ ਵਿੱਚ ਲਾਈਟਾਂ ਜਗਮਗਾਉਂਦੀਆਂ ਨਜ਼ਰ ਆ ਰਹੀਆਂ ਨੇ। ਤਾਂ Punjab ਦੇ ਵੱਖ-ਵੱਖ ਸ਼ਹਿਰਾਂ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਮੌਸਮ ਦੇ ਨਾਲ ਇਹ ਅਪਡੇਟ ਕਹਿ ਸਕਦੇ ਹਾਂ। Punjab ਦੇ ਵੱਖ-ਵੱਖ ਸ਼ਹਿਰਾਂ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਠੰਡ ਨੇ ਲੋਕ ਬੇਹਾਲ ਕਰ ਦਿੱਤੇ ਨੇ, ਧੁੰਦ ਤੇ ਸੀਤ ਲਹਿਰ ਦਾ ਅਲਰਟ ਵੀ ਜਾਰੀ ਕੀਤਾ ਗਿਆ। ਸਿਹਤ ਵਿਭਾਗ ਦੇ ਆਖਣਾ ਹੈ ਕਿ ਲੋਕ ਆਪਣੀ ਸਿਹਤ ਦਾ ਖਾਸ ਖਿਆਲ ਰੱਖਣ। ਤਾਂ Punjab ਅਤੇ ਚੰਡੀਗੜ੍ਹ ਦੇ ਵਿੱਚ ਸੀਤ ਲਹਿਰ ਤੇ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ। ਬਠਿੰਡਾ ਬੀਤੇ ਦਿਨੀ ਸਭ ਤੋਂ ਠੰਡਾ ਸ਼ਹਿਰ ਰਿਹਾ, ਜਿੱਥੇ ਇੱਕ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਤਾਪਮਾਨ ਜਿਹੜਾ ਦਰਜ ਕੀਤਾ ਗਿਆ। ਤਾਂ ਇਸੇ ਦਰਮਿਆਨ Punjab ਦੇ ਵਿੱਚ ਠੰਡ ਦੇ ਕਾਰਨ ਚਾਰ ਲੋਕਾਂ ਦੀ ਜਾਨ ਵੀ ਚਲੀ ਗਈ ਹੈ। ਤਾਂ Punjab ਦੇ ਵਿੱਚ ਮੌਸਮ ਨੂੰ ਲੈ ਕੇ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹਲਕੀ ਬਾਰਿਸ਼ ਦਾ ਸਾਹਮਣਾ ਵੀ ਲੋਕਾਂ ਨੂੰ ਕਰਨਾ ਪੈ ਸਕਦਾ ਹੈ। ਤਾਂ ਲੋਕ ਨੇ ਜਿਹੜੇ ਉਹ ਧੁੱਪ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਸੂਰਜ ਦੇਵਤਾ ਨਿਕਲੇਗਾ ਤੇ ਉਹਨਾਂ ਨੂੰ ਇਸ ਠੰਡ ਦੇ ਕਹਿਰ ਤੋਂ ਛੁਟਕਾਰਾ ਮਿਲੇਗਾ। ਤਾਂ ਲਗਾਤਾਰ ਲੋਕ ਨੇ ਜਿਹੜੇ ਠੰਡ ਤੋਂ ਬਚਣ ਦੇ ਲਈ ਗਰਮ ਚੀਜ਼ਾਂ ਦਾ ਸੇਵਨ ਕਰਦੇ ਨਜ਼ਰ ਆ ਰਹੇ ਨੇ। ਲੋਕ ਅੱਗ ਸੇਕ ਰਹੇ ਨੇ, ਲੋਕ ਚਾਹ ਪੀ ਰਹੇ ਨੇ, ਗਰਮ ਚੀਜ਼ਾਂ ਦਾ ਸੇਵਨ ਕਰ ਰਹੇ ਨੇ। ਤਾਂ ਸਾਡੇ ਨਾਲ ਕੁਝ ਰਾਹਗੀਰ ਵੀ ਮੌਜੂਦ ਨੇ, ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਜੀ ਬਾਪੂ?
ਹਰਿੰਦਰ ਸਿੰਘ।
ਹਰਿੰਦਰ ਜੀ, ਕਿੰਨੀ ਕੁ ਠੰਡ ਲੱਗ ਰਹੀ ਹੈ, ਮੋਟਰਸਾਈਕਲ ਤੇ ਸਫ਼ਰ ਕਰ ਰਹੇ ਹੋ?
ਠੰਡ ਤਾਂ ਹੈ ਹੀ ਹੈ ਭਰਾ ਜੀ, ਠੰਡ ਤਾਂ ਕਾਫੀ ਹੈ, ਵਧੀਆ।
ਵਧੀਆ ਕਿ ਘਟ ਰਹੀ ਹੈ ਠੰਡ? ਵਧੀਆ। ਤੇ ਕਿਵੇਂ ਸਫ਼ਰ ਕਿਵੇਂ ਕਰਦੇ ਹੋ ਫਿਰ, ਘਰੋਂ ਨਿਕਲਦੇ ਹੋ?
ਹਾਂ, ਚੱਲੀ ਜਾਂਦੇ, ਹੁਣ ਕਿਆ ਕਰੀਏ, ਕਰਨ ਕੰਮ ਤਾਂ ਕਰਨਾ।
ਕੰਮ ਤਾਂ ਕਰਨਾ ਨਹੀਂ, ਪੂਰਾ ਮੂੰਹ ਸਿਰ ਢੱਕ ਕੇ ਨਿਕਲਦੇ ਹੋ?
ਡਿਊਟੀ is duty, Duty is duty.
ਹਾਂ, ਨਹੀਂ ਕਿਵੇਂ ਮੂੰਹ ਸਿਰ ਢੱਕ ਕੇ ਨਿਕਲਦੇ ਹੋ?
ਬਿਲਕੁਲ ਬਿਲਕੁਲ ਭਰਾ ਜੀ।
ਲੱਗਦਾ ਮੌਸਮ ਬਦਲੂਗਾ, ਧੁੱਪ ਨਿਕਲੂਗੀ?
ਕੀ ਕਿਹਾ ਜਾ ਸਕਦਾ, ਉਹਦੇ ਰੰਗ ਨੇ ਹੁਣ।
ਤਾਂ ਲੋਕਾਂ ਦਾ ਕਹਿਣਾ ਹੈ ਰੱਬ ਦੇ ਰੰਗ ਨੇ, ਕੁਦਰਤ ਦੇ ਰੰਗ ਨੇ, ਕੁਝ ਨਹੀਂ ਕਿਹਾ ਜਾ ਸਕਦਾ ਵੀ ਧੁੱਪ ਹੈ ਜਿਹੜੀ ਕਦੋਂ ਨਿਕਲੇਗੀ। ਤਾਂ ਇਹ ਮੋਹਾਲੀ ਦੀਆਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਦਿਖਾ ਦਈਏ। ਇਹ ਮੋਹਾਲੀ ਦੀਆਂ ਤਸਵੀਰਾਂ ਨੇ। ਆਵਾਜਾਈ ਦੇ ਦੌਰਾਨ ਦਿਨ ਦੇ ਵਿੱਚ ਗੱਡੀਆਂ ਦੀਆਂ ਲਾਈਟਾਂ ਤੁਹਾਨੂੰ ਜਗਦੀਆਂ ਨਜ਼ਰ ਆਉਣਗੀਆਂ। ਤਾਂ ਇਸ ਸੀਜ਼ਨ ਦਾ ਸਭ ਤੋਂ ਘੱਟ ਤਾਪਮਾਨ ਹੈ ਜਿਹੜਾ ਬਠਿੰਡਾ ਦੇ ਵਿੱਚ ਦਰਜ ਕੀਤਾ ਗਿਆ, ਜਦੋਂ ਕਿ ਵੱਧ ਤੋਂ ਵੱਧ ਤਾਪਮਾਨ ਹੈ ਜਿਹੜਾ ਬਾਕੀ ਕਈ ਜ਼ਿਲ੍ਹਿਆਂ ਦੇ ਵਿੱਚ ਦਰਜ ਕੀਤਾ ਗਿਆ। ਤਾਂ ਲੁਧਿਆਣਾ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਸੋਲਾਂ ਪੁਆਇੰਟ ਪੰਜ ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ। ਤਾਂ ਅੱਜ ਸੂਬੇ ਦੇ ਉੱਨੀ ਜ਼ਿਲ੍ਹਿਆਂ ਦੇ ਵਿੱਚ ਸਵੇਰ ਸਮੇਂ ਸੰਘਣੀ ਧੁੰਦ ਅਤੇ ਅੱਠ ਜ਼ਿਲ੍ਹਿਆਂ ਦੇ ਵਿੱਚ ਸੀਤ ਲਹਿਰ ਦੇ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ। ਮੌਸਮ ਸਤਾਰਾਂ ਜਨਵਰੀ ਤੱਕ ਇਸੇ ਤਰ੍ਹਾਂ ਬਣੇ ਰਹਿਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਸਿਹਤ ਵਿਭਾਗ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਬਹੁਤ ਜ਼ਰੂਰੀ ਹੋਵੇ ਤਾਂ ਹੀ ਘਰੋਂ ਬਾਹਰ ਨਿਕਲਣ। ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੋਣ ਉੱਤੇ toll free medical helpline number ਇੱਕ ਸੌ ਚਾਰ ਉੱਤੇ ਤੁਰੰਤ ਸੰਪਰਕ ਕੀਤਾ ਜਾਵੇ। ਉਹਨਾਂ ਨਾਲ ਹੀ ਬਜ਼ੁਰਗਾਂ ਨੂੰ ਵੀ ਸਲਾਹ ਦਿੱਤੀ ਹੈ, ਬੱਚਿਆਂ ਨੂੰ ਵੀ ਸਲਾਹ ਦਿੱਤੀ ਹੈ। ਤਾਂ ਮੌਸਮ ਵਿਭਾਗ ਤੇ ਸਿਹਤ ਵਿਭਾਗ ਨੇ ਆਖਿਆ ਕਿ ਬੱਚੇ ਅਤੇ ਬਜ਼ੁਰਗ ਆਪਣਾ ਖਾਸ ਖਿਆਲ ਰੱਖਣ, ਬਿਨਾਂ ਕਿਸੇ ਕੰਮ ਤੋਂ ਇੱਧਰ ਉੱਧਰ ਜਾਣ ਤੋਂ ਗੁਰੇਜ਼ ਕਰਨ। ਪਤਾ Punjab 'ਚ ਠੰਡ ਕਾਰਨ ਚਾਰ ਮੌਤਾਂ ਵੀ ਹੋ ਚੁੱਕੀਆਂ ਨੇ। ਠੰਡ ਦੇ ਕਾਰਨ ਅਬੋਹਰ ਦੇ ਵਿੱਚ ਇੱਕ ਨੌਜਵਾਨ ਦੀ ਜਾਨ ਚਲੀ ਗਈ। ਤਾਂ ਲਵਪ੍ਰੀਤ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ। ਤਾਂ ਨੌਜਵਾਨ ਨੂੰ ਜਦੋਂ ਜਗਾਉਣ ਦੀ ਕਹਿੰਦੇ ਕੋਸ਼ਿਸ਼ ਕੀਤੀ ਤਾਂ ਉਹ ਉੱਠਿਆ ਹੀ ਨਹੀਂ, ਯਾਨੀ ਕਿ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ, ਠੰਡ ਵੱਧ ਰਹੀ ਹੈ। ਇਹ ਮੋਹਾਲੀ ਦੀਆਂ ਤਸਵੀਰਾਂ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਮੌਸਮ ਬਦਲ ਰਿਹਾ, ਕਿੰਨੀ ਕੁ ਠੰਡ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਠੰਡ ਹੈ ਜਨਾਬ। ਹੁਣ ਆ ਰਹੇ ਅਸੀਂ, ਮੈਂ ਖੈੜ ਤੋਂ ਆਇਆ ਹੈ, ਮੈਨੂੰ ਪਤਾ ਹੈ, ਹੱਥ ਮੇਰੇ ਐਂ ਸੁੰਨ ਹੋਏ ਵੇ, ਠੰਡਾ ਹੋਇਆ ਵਾ ਸਾਰਾ ਮੌਸਮ।
ਧੁੱਪ ਨਿਕਲੂਗੀ ਲੱਗਦਾ ਕੋਈ ਆਸਾਰ ਹੈਗੇ?
ਮੈਨੂੰ ਨਹੀਂ ਲੱਗਦਾ ਵੀਰ, ਨਹੀਂ।
ਤੇ ਫਿਰ ਕੀ ਉਪਾਅ ਕਰ ਰਹੇ ਹੋ ਠੰਡ ਤੋਂ ਬਚਣ ਦੇ ਲਈ?
ਉਪਾਅ ਕਿਆ ਸਰ, ਕੋਈ ਉਪਾਅ ਨਹੀਂ ਹੈ ਠੰਡ ਦਾ ਜੀ। ਹਾਂਜੀ ਹਾਂਜੀ, ਵਧੇ ਰਹੀ ਹੈ ਜੀ।
ਵੱਧ ਰਹੀ ਹੈ ਮਤਲਬ। ਤਾਂ ਲੋਕਾਂ ਦਾ ਕਹਿਣਾ ਹੈ ਵੀ ਠੰਡ ਤੋਂ ਬਚਣ ਦੇ ਲਈ ਕੀ ਉਪਾਅ ਕੀਤਾ ਜਾ ਸਕਦਾ ਹੈ। ਠੰਡ ਲਗਾਤਾਰ ਵੱਧ ਰਹੀ ਹੈ ਤਾਂ ਲੋਕਾਂ ਨੂੰ ਮਜਬੂਰਨ ਆਪਣੇ ਕੰਮਾਂ ਕਾਰਾਂ ਤੇ ਜਾਣਾ ਪੈਂਦਾ, ਤਾਂ ਉਹ ਮੂੰਹ ਸਿਰ ਢੱਕ ਕੇ, ਹੱਥਾਂ ਤੇ ਗਲਵਜ਼ ਲੈ ਕੇ ਤੇ ਸ਼ੋਲ ਲੈ ਕੇ ਨਿਕਲ ਰਹੇ ਨੇ। ਤਾਂ ਇਸੇ ਦਰਮਿਆਨ ਗੱਡੀਆਂ ਦੇ ਲਾਈਟਾਂ ਵੀ ਤੁਹਾਨੂੰ ਜਗਦੀਆਂ ਨਜ਼ਰ ਆਉਣਗੀਆਂ। ਤਾਂ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਹੈ ਜਿਹੜੀ ਲਗਾਤਾਰ ਸਾਹਮਣੇ ਆਉਂਦੀ ਹੈ। ਤਾਂ ਜੋ ਹੁਣ ਅਪਡੇਟ ਸਾਹਮਣੇ ਆ ਰਹੀ ਹੈ ਉਸ ਦੇ ਹਿਸਾਬ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਭਾਰੀ ਮੀਂਹ ਵੀ ਹੈ ਜਿਹੜਾ Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੈ ਸਕਦਾ ਹੈ। ਤਾਂ ਮੀਂਹ ਪੈਣ ਤੋਂ ਬਾਅਦ ਠੰਡ ਹੈ ਜਿਹੜੀ ਹੋਰ ਵੱਧਦੀ ਨਜ਼ਰ ਆਵੇਗੀ। ਤਾਂ ਲੋਕ ਅਜੇ ਵੀ ਧੁੱਪ ਦਾ ਇੰਤਜ਼ਾਰ ਕਰ ਰਹੇ ਨੇ, ਸੂਰਜ ਦੇਵਤਾ ਕਦੋਂ ਨਿਕਲਣਗੇ ਇਸ ਦਾ ਇੰਤਜ਼ਾਰ ਲੋਕਾਂ ਨੂੰ ਹੈਗਾ। ਪਰ ਫਿਲਹਾਲ ਜੇਕਰ ਮੌਸਮ ਦੀ ਗੱਲ ਕਰੀਏ ਤਾਂ Punjab ਦੇ ਵਿੱਚ ਲਗਾਤਾਰ ਠੰਡ ਦਾ ਕਹਿਰ ਜਾਰੀ ਹੈ। ਧੁੰਦ ਤੇ ਸੀਤ ਲਹਿਰ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਤਾਂ ਲੋਕ ਨੇ ਜਿਹੜੇ ਠੰਡ ਤੋਂ ਬਚਣ ਦੇ ਲਈ ਕਈ ਤਰ੍ਹਾਂ ਦੇ ਉਪਾਅ ਕਰਦੇ ਵੀ ਨਜ਼ਰ ਆ ਰਹੇ ਨੇ। ਉੱਥੇ ਹੀ ਮੌਸਮ ਵਿਭਾਗ ਤੇ ਸਿਹਤ ਵਿਭਾਗ ਨੇ ਲੋਕਾਂ ਨੂੰ ਆਪਣਾ ਖਾਸ ਧਿਆਨ ਰੱਖਣ ਦੀ ਸਲਾਹ ਦਿੱਤੀ ਹੈ। ਕੈਮਰਾ ਪਰਸਨ ਗੋਲਡੀ ਦੇ ਨਾਲ ਤਜਿੰਦਰ ਚੰਦੀ ਦਾ ਅਨਮਿਊਟ ਮੋਹਾਲੀ।